ਪਤਾ ਨਹੀਂ ਰੱਬ ਨੇ ਕਿਹੋ ਜਿਹੀ ਕਿਸਮਤ ਲਿਖੀ ਆ, ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਵੀ ਇਹੋ ਜਿਹੇ ਨਿਕਲਣਗੇ। ਕੀ ਕਰਾਂ, ਕਿੱਧਰ ਜਾਵਾਂ? ਮਨ ਤਾਂ ਬਹੁਤ ਦੁਖੀ ਹੁੰਦਾ। ਕਿੰਨੇ ਸੁਪਨੇ ਸਜਾਏ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇਹਨਾਂ ਦਾ ਸਾਰਾ ਪਰਿਵਾਰ ਤੇ ਇਹ ਆਪ ਮੈਨੂੰ ਝੂਠਾ ਪਿਆਰ ਦਿਖਾਉਂਦੇ ਨੇ। ਮੈਂ ਤਾਂ ਬਸ ਇਹਦਾ ਸੱਚਾ ਪਿਆਰ ਹੀ ਦੇਖਦੀ ਰਹੀ, ਪਰ ਹੁਣ ਕੀ ਕਰਾਂ, ਕਿਤੇ ਜਾ ਵੀ ਨਹੀਂ ਸਕਦੀ। ਜੋ ਵੀ ਕੀਤਾ ਮੈਂ ਆਪਦੀ ਮਰਜ਼ੀ ਨਾਲ ਕੀਤਾ ਨਾ। ਜੇ ਹੁਣ ਘਰ ਜਾਂਦੀ ਆ ਤਾਂ ਮੈਨੂੰ ਕੀ ਕਹਿਣਗੇ? ਪਰ ਐਂ ਤਾਂ ਮੈਨੂੰ ਯਕੀਨ ਆ, ਮੇਰੇ ਘਰਦਿਆਂ ਨੂੰ ਪਤਾ, ਮੈਨੂੰ ਉਹ ਘਰੇ ਬਾੜ ਲੈਣਗੇ, ਕੁਛ ਨਹੀਂ ਕਹਿੰਦੇ। ਇੱਕ ਵਾਰ ਕੋਸ਼ਿਸ਼ ਕਰਦੀ ਆ। ਕੀ ਕਰਾਂ, ਮੇਰੀ ਤਾਂ ਹਿੰਮਤ ਹੀ ਨਹੀਂ ਆ ਰਹੀ ਕਿ ਮੈਂ ਅੰਦਰ ਜਾਵਾਂ ਕਿਵੇਂ। ਮਾਮਾ ਜੀ ਹੋਰੇ ਕੀ ਕਹਿਣਗੇ, ਕੀ ਸੋਚਣਗੇ ਮੇਰੇ ਬਾਰੇ? ਚਲ ਮੰਮੀ ਤਾਂ ਮੇਰੇ ਪੱਖ 'ਚ ਹੋਣਗੇ ਨਾ, ਪਰ ਕੀ ਕਹਿ ਸਕਦੇ ਆ, ਮੰਮੀ ਨੂੰ ਵੀ ਉਨਾ ਹੀ ਗੁੱਸਾ ਹੋਵੇ। ਚਲ ਇੱਕ ਵਾਰ ਕੋਸ਼ਿਸ਼ ਕਰਦੀ ਆ। ਸ਼ਾਇਦ ਗੇਟ ਤਾਂ ਖੁੱਲ੍ਹਾ ਹੀ ਪਿਆ। ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਬਾਹਰ ਨਿਕਲ।
ਮਾਮਾ ਜੀ ਸੌਰੀ।
ਕਿਹਨੇ ਆਖਿਆ ਫਿਰ ਦਿੱਲੀ ਤੋਂ ਬਾਹਰ ਨਿਕਲ? ਖੇ ਪਾ ਕੇ ਰੱਖਤੀ ਸਾਡੀ ਸਾਰੀ।
ਮਾਮਾ ਜੀ ਸੌਰੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ।
ਵੱਡੀ ਗਲਤੀ ਹੋ ਗਈ ਤੇਥੋਂ,
I am sorry ਮਾਮਾ ਜੀ।
ਤਾਂ ਤਾਂ ਅਗਲਾ ਕੁੜੀਆਂ ਜੰਮਣੋਂ ਹਟ ਗਿਆ।
ਕੀ ਹੋ ਗਿਆ?
ਮਾਂ ਸਤਿ ਸ਼੍ਰੀ ਅਕਾਲ।
ਆ ਆ ਗਈ,
ਮਾਂ।
ਸਤਿ ਸ੍ਰੀ ਅਕਾਲ ਦੇ ਤਾਂ ਲਾਇਕ ਨਹੀਂ ਤੂੰ ਪੁੱਤ।
ਜਾ ਨਿਕਲ ਦਿੱਲੀ ਤੋਂ ਬਾਹਰ ਜਾ।
ਨਹੀਂ ਮਾਮਾ ਜੀ, ਤੁਸੀਂ ਮੈਨੂੰ ਸਮਝੋ।
ਤੂੰ ਜਿਹੜਾ
ਮੰਮੀ ਸੌਰੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ।
ਵੱਡੀ ਹੋ ਗਈ ਗਲਤੀ ਤੇਥੋਂ।
ਹੁਣ ਤਾਂ ਸੌਰੀ ਕਰਨ ਦਾ ਫਾਇਦਾ ਨਹੀਂ, ਉਦੋਂ ਤਾਂ ਤੂੰ ਸਾਡੀ ਇੱਕ ਨਹੀਂ ਸੁਣੀ
ਜਾ ਜਿੱਧਰ ਆਈ ਉਧਰ ਹੀ ਜਾ, ਦਿੱਲੀ ਤੋਂ ਬਾਹਰ ਹੋ।
ਨਹੀਂ ਮਾਮਾ ਜੀ, ਮੈਂ ਉੱਥੇ ਨਹੀਂ ਜਾ ਸਕਦੀ, ਮੈਨੂੰ ਕੁਛ ਨਹੀਂ ਪਤਾ, ਬਸ ਇੱਕ ਵਾਰ ਤੁਸੀਂ ਮੈਨੂੰ ਘਰੇ ਰੱਖ ਲਓ, ਮੇਰੇ ਤੋਂ ਬਹੁਤ ਵੱਡੀ।
ਘਰੇ ਘਰੇ ਕੋਈ ਨਹੀਂ ਰੱਖਦੇ ਅਸੀਂ, ਸਾਡੀ ਖੇ ਪਾ ਕੇ ਰੱਖਤੀ ਸਾਰੀ।
ਵੀ ਸਾਡੀ ਇੰਨੀ ਬਦਨਾਮੀ ਕਰਾਤੀ ਤੂੰ, ਉਸ ਤਾਂ ਸਰੀਕੇ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਪਰ ਮੰਮੀ ਮੈਨੂੰ
ਹਾਂ ਵੀ ਸਾਨੂੰ ਤੇਰੇ ਤੇ ਇੰਨੀਆਂ ਉਮੀਦਾਂ ਸੀਗੀਆਂ ਵੀ ਚਲ ਕੁਛ ਬਣ ਜਾਏਗੀ, ਤੇ ਪਰ ਉਹੀ ਗੱਲ
ਅਸੀਂ ਤਾਂ ਪਾਲਿਆ ਪਲੋਠੀ ਵੀ ਚੱਲ ਉਹ ਹੈ, ਤੂੰ ਜਮਾ ਸਾਡੀ ਰੇਹ ਬਣਾ ਕੇ ਰੱਖਤੀ।
ਪਰ ਮਾਮਾ ਜੀ ਮੈਨੂੰ ਉਹ ਰੱਖਣ ਲਈ ਤਿਆਰ ਨਹੀਂ ਹੈਗੇ ਤੁਹਾਨੂੰ।
ਫਿਰ ਪੁੱਤ ਉਦੋਂ ਪਤਾ ਹੁੰਦਾ ਹੈ, ਨਹੀਂ ਉਦੋਂ ਆਪਾਂ ਮ- ਮਗਰ ਲੱਗ ਜਾਂਦੀਆਂ ਕੁੜੀਆਂ, ਐ ਨਹੀਂ ਦੇਖਦੀਆਂ ਕਿਸੇ ਵੱਲ।
ਤੈਨੂੰ ਪੜਾਇਆ ਇਸੇ ਗੱਲ ਦੇ ਮਾਰਿਆ ਨਹੀਂ ਸੀ।
ਮੰਮੀ ਮੈਂ ਕਹੀ ਜਾਂਦੀ ਹਾਂ ਨਾ ਵੀ ਮੈਥੋਂ ਗਲਤੀ ਹੋ ਗਈ। ਮਾਮਾ ਜੀ ਜਿੰਨਾ ਟਾਈਮ ਮੇਰੇ ਕੋਲ ਪੈਸੇ ਸੀ ਤਾਂ ਮੈਨੂੰ ਪਿਆਰ ਕਰਦੇ ਰਹੇ, ਜਦੋਂ ਮੇਰੇ ਕੋਲ ਪੈਸਾ ਖਤਮ ਹੋ ਗਿਆ ਨਾ, ਤਾਂ ਉਹਨਾਂ ਨੇ ਲੱਤ ਮਾਰੀ।
ਫਿਰ ਉਹੀ ਤਾਂ ਹੈ, ਤੈਨੂੰ ਹੁਣ ਪਤਾ ਲੱਗ ਗਿਆ, ਸਮਝ ਆ ਗਈ ਨਾ।
ਨਾ ਉਦੋਂ ਤੈਨੂੰ ਨਹੀਂ ਦੀਂਦਾ ਸੀ?
ਹਾਂ, ਵੀ ਜਿੰਨਾ ਤੇਰੇ ਕੋਲ ਸੀਗਾ ਕੁਛ।
ਨਹੀਂ ਪਤਾ ਸੀ ਮਾਮਾ ਜੀ ਕਿਉਂ ਮੇਰੀ ਪ੍ਰਾਪਰਟੀ ਨੂੰ ਪਿਆਰ ਕਰਦੇ ਆ। ਬਸ।
ਤੇ ਹੁਣ ਫਿਰ ਕਿੱਧਰ ਗਈ? ਜਾ ਉਧਰ ਹੀ ਜਾ।
ਨਾ ਮਾਮਾ ਜੀ, ਉਹ ਨਹੀਂ ਰੱਖਦੇ।
ਹੁਣ ਅਸੀਂ ਕੀ ਮੂੰਹ ਦਿਖਾਵਾਂਗੇ?
ਮੈਂ ਕਿੱਥੇ ਜਾਊਂਗੀ? ਮੇਰੇ ਕੋਈ ਘਰ-ਬਾਰ ਨਹੀਂ ਹੁਣ। ਮੈਨੂੰ ਇੱਕ ਵਾਰ ਮਾਫ ਕਰ ਦਿਓ, ਆਮ ਸੌਰੀ ਮੰਮੀ।
ਫਿਰ ਤੂੰ ਸੋਚਣਾ ਸੀ ਉਦੋਂ।
ਨਹੀਂ, ਆਪਾਂ ਨਹੀਂ ਘਰੇ ਵਾੜਦੇ।
ਇੱਕ ਵਾਰ ਘਰੇ ਬਾੜ ਲਓ।
ਚਲ ਕੋਈ ਨਾ, ਚਲੋ ਕਹਿੰਦੇ ਹੁੰਦੇ ਗਲਤੀ ਨਾ ਮਾਫ ਕਰਨੀ ਪੈਂਦੀ ਹੈ।
ਮਾਮਾ ਜੀ, ਇੱਕ ਵਾਰ ਘਰੇ ਬਾੜ ਲਓ।
ਐ ਮਾਫ ਐਸਾ ਫੇਰ ਦੀ ਫੇਰ ਉਹ ਮਾਫ ਕਰ ਦਿਓ।
ਚਲੋ ਕੋਈ ਨਾ।
ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਕਰੂੰਗੀ ਮਾਮਾ ਜੀ, ਇੱਕ ਵਾਰੀ ਪਲੀਜ਼, ਪਲੀਜ਼ ਮੰਮੀ, ਇੱਕ ਵਾਰੀ ਘਰੇ ਬਾੜ ਲਓ।
ਹਾਂ, ਹੁਣ ਮਾਵਾਂ ਦੱਸ ਕੀ ਕਰਨ, ਮਾਵਾਂ ਜਨਮ ਵੀ ਦਿੰਦੀਆਂ।
ਨਾ ਮੈਂ ਨਹੀਂ ਘਰੇ ਵੜਨ ਦਿੰਦਾ, ਜਾ ਜਿੱਧਰੋਂ ਆਏ ਉਧਰ ਹੀ ਵਗ ਜਾ।
ਚਲ ਕੋਈ ਨਾ, ਆਪਾਂ ਬੈਠ ਕੇ ਗੱਲ ਕਰਦੇ ਆਂ ਆਪਾਂ।
ਚੱਲ ਕੋਈ ਨਾ, ਕਿਉਂ ਮੂੰਹ ਦਿਖਾਉਣ ਜੋਕਰਾ ਨਹੀਂ ਰੱਖਿਆ ਇਹਨੇ।
ਉਹ ਤਾਂ ਹੁਣ ਪਤਾ ਮੈਨੂੰ ਵੀ ਪਤਾ ਹੈ।
ਮਾਮਾ ਜੀ, ਮੈਂ ਸੌਰੀ ਵੀ ਤਾਂ ਬੋਲੀ ਜਾਂਦੀ ਹੈ ਨਾ ਬਾਰ-ਬਾਰ।
ਹਾਂ,
ਮੰਮੀ, ਤੁਸੀਂ ਸਮਝਾ ਦਿਓ ਨਾ।
ਬੋਲੀ ਜਾਨੀ ਐ।
ਮੈਂ ਕੀ ਸਮਝਾਵਾਂ? ਮੈਂ ਤਾਂ ਉਦੋਂ ਤੂੰ ਮੇਰੇ ਆਖੇ ਉਦੋਂ ਨਹੀਂ ਸਮਝੀ, ਉਦੋਂ ਨਹੀਂ ਫਿਰ ਉਹੀ ਗੱਲ ਤੂੰ ਉਹ ਕਰ ਵਿਖਾਈ।
ਫਿਰ ਸੌਰੀ ਵੀ ਤਾਂ ਕਿਹਾ ਨਾ, ਇਹ ਪਹਿਲੀ ਗਲਤੀ ਸੀ, ਪਹਿਲੀ ਗਲਤੀ ਤੇ ਤਾਂ ਰੱਬ ਵੀ ਮਾਫ ਕਰ ਦਿੰਦਾ
ਹਾਂ,
ਹੁਣ ਸੋਰੀ ਯਾਦ ਆ ਗਈ।
ਹੈ।
ਚਲ ਕੋਈ ਨਾ, ਤੇਰਾ ਆ ਗਿਆ।
ਕੋਈ ਨਾ, ਮੇਰੇ ਮੱਥੇ ਨਾ ਲੱਗੇ।
ਚਲ ਮੱਥੇ ਲਾ ਕੇ ਤੇ ਮੈਂ ਵੀ ਨਹੀਂ ਰਾਜੀ, ਮੈਂ ਕਿਹੜਾ ਰਾਜੀ ਆ, ਪਰ
ਹਾਂ,
ਮੰਮੀ, ਤੁਸੀਂ ਤਾਂ ਮੈਨੂੰ ਆਪਦੇ ਢਿੱਡੋਂ ਜਨਮ ਦਿੱਤਾ।
ਆਪਾਂ ਨੂੰ ਚਲ ਕੋਈ ਨਾ। ਫਿਰ ਫਿਰ ਮੈਂ ਉਹੀ ਤਾਂ ਕਹਿੰਦੀ ਐ ਵੀ ਤੂੰ ਉਦੋਂ ਇੱਕ ਨਹੀਂ ਸੋਚੀ ਵੀ ਤੈਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਸੀ ਵੀ ਚੱਲ ਕੁਛ ਬਣ ਜੂਗੀ, ਸਾਨੂੰ ਉਮੀਦਾਂ ਸੀਗੀਆਂ, ਤੇ ਪਰ ਸਾਰੀ ਤੂੰ ਖੇਪ ਪਾਤੀ। ਹੁਣ ਪਤਾ ਲੱਗ ਗਿਆ ਨਾ ਵੀ ਨਹੀਂ ਉਹਨਾਂ ਨੇ ਸਾਰਾ ਕੁਝ
ਮੰਮੀ, ਮੈਨੂੰ ਸਭ
ਹੁਣ ਡੂਸਦੀ ਐ।
ਤੇਰੇ ਤੋਂ ਖਾ ਕੇ, ਵੀ ਜੇ ਤੈਨੂੰ ਅੱਜ ਅਸੀਂ ਅਸੀਂ ਨਾ ਝੱਲੀਏ ਫਿਰ ਤੂੰ ਕਿੱਥੇ ਜਾਵੇਂਗੀ, ਤੇਰਾ ਕੀ ਬਣੂਗਾ?
ਮੈਨੂੰ ਸਭ ਕੁਝ ਪਤਾ ਲ- ਚੱਲ ਕੋਈ ਨਾ ਮੰਮੀ, ਇੱਕ ਵਾਰ ਮੈਨੂੰ ਮਾਫ ਕਰ ਦਿਓ।
ਚਲੋ ਕੋਈ ਨਾ, ਕੋਈ ਨਾ, ਕੋਈ ਨਾ।
ਉਹ ਕੋਈ ਨਾ, ਕੱਢ ਫੇਰ। ਕੋਈ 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 ਨਹੀਂ ਲਾ ਰੱਖੀ ਐ।
ਨਹੀਂ ਮਾਮਾ ਜੀ, ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦੀ। ਇੱਕ ਵਾਰੀ, ਇੱਕ ਵਾਰੀ ਮੌਕਾ ਦੇ ਦਿਓ
ਚੰਗਾ,
ਚਲੋ ਇੱਕ ਵਾਰੀ ਲਈ
ਪਲੀਜ਼।
ਮੇਰੇ ਮੱਥੇ ਨਾ ਲੱਗੀ।
ਮਾਫ।
ਰੋਟੀ ਖਾਣੀ ਆਪਦੀ ਅੰਦਰ ਹੀ ਬਹਿ ਕੇ ਖਾ ਲਿਆ ਕਰ, ਜੇ ਮੇਰੇ ਮੱਥੇ ਲੱਗੀਆਂ ਹਿਸਾਬ ਲਾ ਲਈ।
ਮਾਂ, ਇੱਕ ਵਾਰ ਕਹਿ ਦੇ ਆ ਜਾ ਅੰਦਰ।
ਅੰਦਰ ਮਾਂ ਦਾ ਸੁਣ ਕੀ ਕਰੇ, ਮਾਂ ਤਾਂ ਚਾਰ ਚੁਫੇਰੇ ਫਸੀ ਐ। ਜੇ ਹੁਣ ਅੱਜ ਤੇਰਾ ਬਾਪ ਹੁੰਦਾ ਆਪੇ ਜਿਵੇਂ ਮਰਜ਼ੀ ਸਮਝ ਲੈਂਦਾ। ਮੈਂ ਤਾਂ ਉਦੋਂ ਲੋਕਾਂ ਦੀਆਂ ਬਹੁਤ ਸੁਣੀਆਂ ਕੀ ਕੁਛ ਲੋਕ ਬੋਲਦੇ ਸੀ ਤੇਰੇ ਬਾਰੇ, ਤੇ ਪਤਾ ਤਾਂ ਸੀਗਾ ਵੀ ਇਹ ਕੀ ਬਣਦਾ, ਵੀ ਜਿੰਨਾ ਚਿਰ ਅਗਲੇ ਕੋਲੇ ਹੁੰਦਾ ਕੋਈ ਪ੍ਰਾਪਰਟੀ ਹੁੰਦੀ ਉਹਨਾਂ ਚਿਰ ਅਗਲਾ ਮੋਹ ਕਰਦਾ, ਮੁੜ ਕੇ ਕੋਈ ਨਹੀਂ ਸਿਆਣਦਾ। ਉਦੋਂ ਤੂੰ ਸੋਚਣਾ ਸੀਗਾ।
ਚੱਲ ਮੰਮੀ, ਅੰਦਰ ਆ ਕੇ ਗੱਲ ਕਰ।
ਚੱਲ ਆ ਜਾ ਫਿਰ, ਦੇਖੀ ਜੋ ਹੁਣ ਮੇਰੇ ਨਾਲ ਜਿਹੜੀ ਬਣੂਗੀ।
ਮੈਨੂੰ ਕੁਝ ਨਹੀਂ ਪਤਾ ਸੀ ਮੰਮੀ ਵੀ ਮੇਰੇ ਨਾਲ ਇੰਨਾ ਕੁਝ ਹੋ ਜਾਊਗਾ।
ਹੂੰ
ਮੈਂ ਤਾਂ ਉਹਦੇ ਬਾਰੇ ਕਿੰਨਾ ਕੁਝ ਸੋਚਿਆ, ਪਰ ਉਹਨੇ ਕੁਝ ਨਹੀਂ ਸੋਚਿਆ ਮੇਰੇ ਬਾਰੇ।
ਹੁਣ ਫਿਰ ਕੀ ਹੋ ਗਿਆ?
ਕੀ ਹੋਣਾ ਸੀ ਮੰਮੀ, ਤੈਨੂੰ ਦੱਸਿਆ ਤਾਂ ਹੈ, ਜਿੰਨਾ ਟਾਈਮ ਮੇਰੇ ਤੋਂ ਮਤਲਬ ਸੀ, ਪੈਸਾ ਸੀ ਮੇਰੇ ਕੋਲ, ਤਾਂ ਬਸ ਮੇਰੇ ਨਾਲ ਮੋਹ ਪਿਆਰ ਚ ਰਹੇ।
ਹੂੰ ਏ ਹਾਂ,
ਜਦੋਂ ਹੀ ਪੈਸਾ ਖਤਮ ਹੋ ਗਿਆ ਤਾਂ ਮੈਨੂੰ ਘਰੋਂ ਬਾਹਰ ਕੱਢਤਾ। ਉਹ ਤਾਂ ਚੱਲ ਜੋ ਜਿਹਾ ਪਰਿਵਾਰ ਉਹਦਾ ਸੀਗਾ ਸੀਗਾ, ਉਹ ਆਪ ਤਾਂ ਨਾ ਕਰਦਾ ਐਵੇਂ।
ਉਹ ਫਿਰ ਪੁੱਤ ਆਪ ਵੀ ਬਦਲ ਜਾਂਦੇ ਐ, ਫਿਰ ਉਹ ਆਪ ਵੀ ਉਸ ਆਪਦੇ ਫਾਇਦੇ ਨੂੰ ਜਾਂਦੇ ਐ, ਤੇਰਾ ਫਾਇਦਾ ਕੋਈ ਨਹੀਂ ਸੋਚਿਆ ਉਹਨਾਂ ਨੇ।
ਮੰਮੀ, ਪਰ ਉਹਨੇ ਇਹ ਤਾਂ ਸੋਚਣਾ ਸੀ ਵੀ ਇਹ ਪਿੱਛੇ ਉਹਦੇ ਘਰਦਿਆਂ ਨੂੰ ਕਿਵੇਂ ਧੋਖਾ ਦੇ ਕੇ ਮੇਰੇ ਪਿੱਛੇ ਆਈ ਹੈ।
ਹਾਂ,
ਉਹਨੇ ਇਹ ਗੱਲ ਇੱਕ ਵਾਰ ਵੀ ਨਹੀਂ ਸੋਚੀ।
ਫਿਰ ਉਹ ਤਾਂ ਉਹਨਾਂ ਨੂੰ ਚਾਹੀਦਾ ਸੀ। ਫਿਰ ਐਂ ਤਾਂ ਕੁੜੀਆਂ ਨੂੰ ਕਹਿੰਦੇ ਆ ਵੀ ਜਦੋਂ ਉਹ ਨਹੀਂ ਸੋਚਦੀਆਂ ਫਿਰ ਉਹ ਬੇਗਾਨੇ ਕਿਉਂ ਸੋਚਣਗੇ?
ਪਰ ਮੰਮੀ, ਮੈਨੂੰ ਨਾ ਹੁਣ ਇਹ ਡਰ ਲੱਗੀ ਜਾਂਦਾ ਵੀ ਮੇਰਾ ਬਣੂਗਾ ਕੀ। ਉਹ ਤਾਂ ਮੈਥੋਂ ਤਲਾਕ ਮੰਗਦਾ, ਕਹਿੰਦਾ ਮੈਨੂੰ ਜਲਦੀ ਤਲਾਕ ਦੇ।
ਅੱਛਾ, ਤਲਾਕ ਮੰਗਦੇ ਆ?
ਹਾਂ ਮਾਂ।
ਚਲੋ ਕੋਈ ਨਹੀਂ, ਫਿਰ ਦੇਖਦੇ ਹਾਂ, ਕੁਛ ਤਾਂ ਕਰਨਾ ਹੀ ਪਊ। ਚਲ ਕੋਈ ਨਹੀਂ, ਤੇਰੇ ਮਾਮੇ ਨਾਲ ਕਰਾਂਗੇ ਗੱਲ ਠੰਡੇ ਮੱਤੇ ਨਾਲ। ਕੇਰਾਂ ਤਾਂ ਹੁਣ ਉਹ ਵੀ ਭੜਕਿਆ ਪਿਆ ਤੇ ਗੁੱਸਾ ਤਾਂ ਮੈਨੂੰ ਵੀ ਆਉਂਦਾ ਸੀ ਨਾ ਜਿਵੇਂ ਤੂੰ ਕਰਤੀ।
ਪਰ ਮੰਮੀ ਮੈਨੂੰ ਇੱਕ ਗੱਲ ਦੱਸੋ, ਮਾਮਾ ਤਾਂ ਮੈਨੂੰ ਲੱਗਦਾ ਮੈਨੂੰ ਕਦੇ ਨਹੀਂ ਬੁਲਾਉਂਦੇ, ਉਹ ਤਾਂ ਇੰਨੇ ਗੁੱਸੇ 'ਚ ਆ।
ਤੇ ਹੂੰ ਉਹ ਪਰ ਬੁਲਾਉਣ ਵਾਲੀ ਤਾਂ ਗੱਲ ਹੈ ਨਹੀਂ, ਉਹ ਤਾਂ ਮੈਨੂੰ ਵੀ ਪਤਾ, ਤੈਨੂੰ ਵੀ ਪਤਾ, ਪੜ੍ਹੀ ਲਿਖੀ ਹੈ, ਪਰ ਹੁਣ ਕਹਿੰਦੇ ਹੁੰਦੇ ਆ, ਸਾਰਾ ਕੁਝ ਦੇਖਣਾ ਪੈਂਦਾ। ਹੁਣ ਜਦੋਂ ਤੂੰ ਆ ਗਈ, ਹੁਣ ਤੈਨੂੰ ਉਹ ਨਹੀਂ ਝੱਲਦੇ, ਫਿਰ ਤੂੰ ਕਿੱਥੇ ਜਾਏਂਗੀ? ਜਦੋਂ ਅਸੀਂ ਨਾ ਝੱਲਿਆ ਤਾਂ ਮੈਂ ਤੈਨੂੰ ਜਨਮ ਦਿੱਤਾ ਨਾ। ਤੇ ਹੁਣ ਮਾਮਾ ਵੀ ਆਪਦੇ ਥਾਂ ਸਹੀ ਹੈ। ਜੇ ਭਾਈ ਤੇਰਾ ਬਾਪ ਹੁੰਦਾ, ਆਪੇ ਜੋ ਕੁਛ ਮਰਜ਼ੀ ਕਰਦਾ, ਫਿਰ ਮੈਨੂੰ ਵੀ ਨਹੀਂ ਫਿਕਰ ਸੀ। ਤੇ ਚਲੋ ਫਿਰ ਹੁਣ ਮੈਂ ਉਹਦੇ ਨਾਲ ਰਾਇ ਕਰੂੰਗੀ, ਕੋਈ ਨਹੀਂ, ਸਾਰਾ ਕੁਛ ਕਰਾਂਗੇ, ਫਿਰ ਕਰਨਾ ਹੀ ਪੈਣਾ ਗਾ।
ਪਰ ਮੈਂ ਮੰਮੀ ਫਿਰ ਮੈਂ ਗਲਤੀ ਵੀ ਤਾਂ ਮੰਨੀ ਜਾਂਦੀ ਆ ਨਾ, ਮਾਮਾ ਕਿਉਂ ਨਹੀਂ ਸਮਝਦਾ?
ਹਾਂ, ਗਲਤੀ ਮੰਨੀ ਤਾਂ ਜਾਂਦੀ, ਗਲਤੀ ਕਰਨ ਵੇਲੇ ਨਹੀਂ ਨਾ ਸੋਚਿਆ।
ਚਲ ਮੰਮੀ ਨਹੀਂ ਪਤਾ ਲੱਗਿਆ, ਨਹੀਂ ਪਤਾ ਲੱਗਿਆ, ਗਲਤੀ ਹੋ ਜਾਂਦੀ ਹੈ।
ਇਹੀ ਅਸੀਂ ਕਹਿ ਰਹੇ ਹਾਂ। ਹਾਂ ਹਾਂ, ਜੇ
ਜੇ ਨਹੀਂ ਪਤਾ ਹੋਵੇ ਤਾਂ ਇਨਸਾਨ ਗਲਤੀ ਕਿਉਂ ਕਰੇ?
ਘਰੇ ਗਲਤੀ ਇਹ ਤਾਂ ਹੁਣ ਪਤਾ ਗੱਲ ਕਰਾਂ, ਜਦੋਂ ਹੁਣ ਤੂੰ ਐਡਾ ਕਦਮ ਚੱਕਿਆ ਉਦੋਂ ਆਪ ਨੂੰ ਵੀ ਮੈਨੂੰ ਗੁੱਸਾ ਆਉਂਦਾ ਸੀ, ਮਾਮੇ ਨੂੰ ਵੀ ਆਉਣਾ ਹੀ ਸੀ, ਹਰੇਕ ਨੂੰ ਹੀ ਆਉਂਦਾ। ਜੇ ਹੁਣ ਤੂੰ ਆ ਗਈ ਆ, ਹੁਣ ਆਪ ਦਾ ਦਿਲ ਵੀ ਦੁਖੀ ਹੁੰਦਾ ਵੀ ਜਦੋਂ ਹੁਣ ਤੈਨੂੰ ਉਹ ਝੱਲ ਨਹੀਂ ਰਹੇ। ਹੁਣ ਪਤਾ ਲੱਗ ਗਿਆ ਨਾ ਵੀ ਉਹ ਆਪਦੇ ਤੇਰੇ ਪ੍ਰਾਪਰਟੀ ਨਾਲ ਹੀ ਮੋਹ ਪਿਆਰ ਸੀ, ਹੁਣ ਤੈਨੂੰ ਬਸ ਉਹਨਾਂ ਨੇ ਘਰੋਂ ਕੱਢਤਾ। ਹੁਣ ਜੇ ਅਸੀਂ ਵੀ ਨਾ ਝੱਲਿਆ ਫਿਰ ਤੇਰਾ ਕੀ ਬਣੂਗਾ? ਫਿਰ ਅਸੀਂ ਤਾਂ ਹੁਣ ਇਹੀ ਕਹਿੰਦੇ ਹਾਂ ਵੀ ਭਈ ਤੇਰੇ ਬਾਰੇ ਹੁਣ ਸੋਚਾਂਗੇ।
ਪਰ ਮੰਮੀ ਉਹਨਾਂ ਨੇ ਇਹ ਗੱਲ ਕਿਉਂ ਨਹੀਂ ਸੋਚੀ ਵੀ ਜੇ ਇਹਦੇ ਘਰਦਿਆਂ ਨੇ ਇਹਨੂੰ ਘਰੇ ਨਾ ਵਾੜਿਆ ਤਾਂ ਵਿਚਾਰੀ ਕਿੱਥੇ ਜਾਊਗੀ?
ਫਿਰ ਇਹੀ ਤਾਂ ਗੱਲ ਹੈ, ਇਹੀ ਕਹਿੰਦੇ ਆ ਵੀ ਆਪਾਂ ਪਹਿਲਾਂ ਨਹੀਂ ਸੋਚਦੇ, ਕੋਈ ਵੀ ਨਹੀਂ ਸੋਚਦਾ, ਉਦੋਂ ਨਹੀਂ ਪਤਾ ਲੱਗਦਾ, ਕੋਈ ਠਿੱਕਰਾ ਮੁੱਦਾ ਵੱਜ ਜਾਂਦਾ।
ਇੰਨੇ ਨਿਰਦਈ ਨੇ ਉਹ, ਮੈਂ ਤਾਂ ਕਦੇ ਨਹੀਂ ਸੋਚਿਆ ਸੀ।
ਹਾਂ,
ਪਤਾ ਨਹੀਂ ਇੰਨਾ ਪੱਥਰ ਦਿਲ ਉਹ ਕਿਵੇਂ ਹੋ ਸਕਦਾ ਹੈ। ਉਹਦੇ ਲਈ ਮੈਂ ਕੀਤਾ ਕੀ ਨਹੀਂ ਮੰਮੀ, ਸੋਨੂੰ ਵੀ ਧੋਖਾ ਦੇਗੀ।
ਤੇ ਫਿਰ ਤੈਨੂੰ ਉਹਨੇ ਆਏ ਨਹੀਂ ਆਖਿਆਗਾ ਵੀ ਜੇ ਤੈਨੂੰ ਨਾ ਘਰੇ ਵੜਨ ਦਿੱਤਾ ਵੀ ਜਾਂ ਵਾਪਸ ਆ ਜੀ, ਜਾਂ ਕੁਛ ਨਹੀਂ ਕਿਹਾ ਤੈਨੂੰ?
ਮੈਨੂੰ ਕੁਛ ਨਹੀਂ ਕਿਹਾ, ਬਸ ਮੈਨੂੰ ਕਹਿੰਦੇ ਇੱਥੋਂ ਨਿਕ।
ਹਾਂ, ਫਿਰ ਉਹਨਾਂ ਤਾਂ ਬਸ ਘਰੋਂ ਕੱਢਤਾ। ਚੱਲ ਕੋਈ ਨਹੀਂ, ਹੁਣ ਦੇਖਦੇ ਆ, ਕੋਈ ਨਾ, ਮੈਂ ਤੇਰੇ ਮਾਮੇ ਨੂੰ ਸਮਝਾਉਂਗੀ ਹੌਲੀ ਹੌਲੀ ਸ਼ਾਂਤੀ ਨਾਲ, ਤੇ ਕੋਈ ਨਾ ਸਾਰਾ ਕੁਝ ਕਰਨਾ ਪਊ।
ਠੀਕ ਆ ਮਾਂ।
ਫਿਰ ਤੇਰਾ ਵੀ ਹੁਣ ਜ਼ਿੰਦਗੀ ਦਾ ਸਵਾਲ ਆ, ਹੁਣ ਆਪ ਨੂੰ ਵੀ ਪਤਾ ਤੇ ਤੈਨੂੰ ਵੀ ਪਤਾ। ਚੱਲ ਕੋਈ ਨਾ, ਦੇਖਦੇ ਆ ਫਿਰ ਕੀ ਬਣਦਾ। ਹੋਰ ਕਿੰਦਰ ਕਿਵੇਂ ਆ?
ਠੀਕ ਹੈ।
ਮੈਂ ਤਾਂ ਤੇਰੇ ਨਾਲ ਕਿੰਦਰ ਇੱਕ ਗੱਲ ਕਰਨੀ ਸੀ।
ਕੀ ਕਰਨੀ ਸੀ?
ਚੱਲ ਤੂੰ ਇੰਨਾ ਪਹਿਲਾਂ ਹੀ ਨਾ ਘਬਰਾ। ਹੁਣ ਉਹ ਰੋਟੀ ਤਾਂ ਮੈਨੂੰ ਵੀ ਨਹੀਂ ਚੰਗੀ ਲੱਗਦੀ, ਮੈਨੂੰ ਕਿਹੜਾ ਚੰਗੀ ਲੱਗਦੀ ਹੈ।
ਮੈਨੂੰ ਰੋਟੀ ਨਹੀਂ ਚੰਗੀ ਲੱਗਦੀ।
ਹੁਣ ਉਹ ਜਿਹੜੇ ਹਿਸਾਬ ਨਾਲ ਦੱਸ ਰਹੀ ਹੈ ਲਵੀ, ਉਵੇਂ ਉਹਦੇ ਹਾਲਾਤ ਬਹੁਤ ਖਰਾਬ।
ਤੂੰ ਮੇਰੇ ਕੋਲੇ ਗੱਲ ਹੀ ਨਾ ਛੇੜਿਆ ਕਰ ਉਹਦੀ।
ਚੱਲ ਕੋਈ ਨਹੀਂ, ਤੂੰ ਵੀਰ ਬਣ ਕੇ ਗੁੱਸਾ ਠੰਡਾ ਕਰ। ਹੁਣ ਆਪਾਂ ਨੂੰ ਹੀ ਕਰਨਾ ਪੈਣਾ ਸਾਰਾ ਕੁਛ। ਹੁਣ ਉਹ ਤਾਂ ਕਰਾਤੀਆਂ ਗੱਲਾਂ, ਮੈਂ ਉਹੀ ਕਹਿੰਦੀ ਆ, ਮੈਨੂੰ ਵੀ ਪਤਾ ਹੈ।
ਪਿੰਡ 'ਚ ਗੱਲਾਂ ਕਰਾਤੀਆਂ ਉਹਨੇ।
ਤੇ ਪਰ ਹੁਣ ਉਹ ਜਦੋਂ ਵੀ ਉਹ ਤੋਂ ਤਲਾਕ ਮੰਗਦੇ ਆ, ਫਿਰ ਉਹ ਕਿੱਥੇ ਜਾਊਗੀ?
ਤਲਾਕ ਉਦੋਂ ਸੋਚਣਾ ਸੀ ਉਹਨੇ, ਮੰਗਦੇ ਨੇ ਤਲਾਕ। ਚੌਂਕਦੀ ਸਾਰੇ ਪਿੰਡ 'ਚ ਉਹ ਕਰਾਤੀ ਉਹਨੇ।
ਹੁਣ ਦੁੱਖ ਤਾਂ ਮੈਨੂੰ ਵੀ ਹੈ, ਦੁੱਖ ਤਾਂ ਮੈਨੂੰ ਵੀ ਹੈ। ਹੁਣ ਮੈਂ ਹੁਣ ਵਾਰ-ਵਾਰ ਵੀ ਮੈਂ ਕੀ ਕਵਾਂ, ਤੂੰ ਵੀ ਕਹੀ ਜਾਂਦਾ। ਹੁਣ ਜਦੋਂ ਫਿਰ ਉਹ ਆਈ ਆ ਹੁਣ ਘਰੇ, ਹੁਣ ਉਹਦਾ ਕੁਛ ਕਰਨਾ ਹੀ ਪਊਗਾ।
ਆਈ ਐ, ਆਈ ਕੀ ਲੈਣਾ ਹੈ? ਜਦੋਂ ਪਤਾ ਸੀ ਗਈ ਸੀ, ਉਦੋਂ ਕਿਉਂ ਗਈ ਸੀ?
ਚਲੋ ਹੁਣ ਗਲਤੀਆਂ ਹੋ ਜਾਂਦੀਆਂ, ਫਿਰ ਹੁਣ ਕੀ ਕਹੀਏ।
ਗਲਤੀਆਂ ਹੋ ਜਾਂਦੀਆਂ।
ਅਤੇ ਹੁਣ ਆਪਾਂ ਨੂੰ ਕੁਛ ਉਹਦਾ ਕਰਨਾ ਪਊਗਾ, ਤਲਾਕ ਦੇ ਕਾਗਜ਼ ਵਗੈਰਾ ਤਿਆਰ ਕਰਨੇ ਪੈਣਗੇ।
ਚਲੋ ਫਿਰ ਮੈਂ ਕਰੂੰ ਵਕੀਲ ਨਾਲ ਗੱਲ, ਹੋਰ ਕੀ ਆ।
ਹੋਰ ਫਿਰ ਕਰਨਾ ਹੀ ਪੈਣਾ ਫਿਰ। ਹੁਣ ਦੱਸ ਇਹਦਾ ਹੱਲ ਵੀ ਤਾਂ ਐਂ ਕਰ ਵੀ ਕੀ ਹੱਲ ਇਹਦਾ।
ਹੋਰ ਹੁਣ ਕਰਨਾ ਹੀ ਪਊਗਾ, ਇਹਨੇ ਤਾਂ ਨਹੀਂ ਉਹ ਕੀਤਾ।
ਹੁਣ ਉਹੀ ਤਾਂ ਕਹਿੰਦੇ, ਜਦੋਂ ਉਹਨੇ ਸੋਚਿਆ ਨਹੀਂ ਤੇ ਫਿਰ ਹੁਣ ਆਪ ਨੂੰ ਵੀ ਦੁੱਖ ਤਾਂ ਹੈਗਾ ਹੀ ਹੈ।
ਹੁਣ ਮੋਹ ਦਾ ਮੈਨੂੰ ਵੀ ਆਉਂਦਾ, ਪੁੱਤਾਂ ਵਾਂਗੂ ਪਾਲੀ ਸੀ।
ਉਹ ਤਾਂ ਹੈ, ਫਿਰ ਹੁਣ ਜਦੋਂ ਉਹਨਾਂ ਉਹਨੇ ਨਹੀਂ ਸੋਚਿਆ ਅਗਾਂਹ ਅਗਲੇ ਨਹੀਂ ਸੋਚ ਰਹੇ, ਉਹਨਾਂ ਨੂੰ ਤਾਂ ਨਹੀਂ ਪਤਾ ਵੀ ਇਹਦੀ ਜ਼ਿੰਦਗੀ ਦਾ ਸਵਾਲ ਹੈ।
ਹੂੰ ਹੁਣ ਪਿਆਰ ਦਾ ਬਥੇਰਾ ਆਉਂਦਾ, ਗੱਲ ਕਰ ਜੀ ਨਹੀਂ ਕਰਦਾ ਵੀ ਆਹ ਉਹ ਕਰਤਾ।
ਹੋਰ ਉਹ ਤਾਂ ਮੈਂ ਵੀ ਸਮਝਦੀ ਹਾਂ, ਤੇਰੇ ਕਹਿਣ ਦੀ ਕੀ ਗੱਲ ਹੈ, ਪਰ ਹੁਣ ਆਪਾਂ ਨੂੰ ਗੁੱਸਾ ਠੰਡਾ ਕਰਨਾ ਪਊ। ਗੁੱਸਾ ਤਾਂ ਮੈਨੂੰ ਵੀ ਆਉਂਦਾ।
ਗੁੱਸਾ ਚੱਲ ਉਹਦਾ ਕਰਨਾ ਪਊਗਾ।
ਹਾਂ, ਅਤੇ ਆਪਾਂ ਨੂੰ ਫਿਰ ਕੁਛ ਕਰਨਾ ਪਊਗਾ, ਫਿਰ ਉੱਧਰੋਂ ਤਾਂ ਫਿਰ ਨਿਬੇੜ ਤਵੇੜੀ ਕਰਨੀ ਪਊਗੀ।
ਚੱਲ ਫਿਰ ਮੈਂ ਵਕੀਲ ਕੋਲੇ ਜਾ ਹੀ ਆਉਣਾ,
ਹਾਂ, ਚੱਲ ਕੋਈ ਨਾ ਫਿਰ।
ਕਰਾਉਣਾ ਫਿਰ ਕੋਈ ਕਰਨਾ ਹੀ ਪਊਗਾ।
ਉਹ।
ਉਹ ਲੈ ਫੜਾ ਬਾਈ ਸੇਠਾ, ਕੀ ਕੁਛ ਆ ਇਹਦਾ, ਇਹਨੇ ਤਾਂ ਸਾਰਾ ਦਿਨ ਛਪਾਤਾ।
ਚਲ ਆ ਜਾਓ ਓਏ।
ਚੱਲ ਧੰਨਵਾਦ ਬਾਈ।
ਉਹ ਐਂ ਕਰੋ, ਚੱਲਦੇ ਆ, ਮੈਂ ਹਜੇ ਆਪਦੀਆਂ ਮੁੱਛਾਂ ਮਾਸਾਂ ਸੈੱਟ ਕਰਾ ਲਾ ਉੱਥੋਂ।
ਉਹ ਮੈਨੂੰ ਐ ਦੱਸ ਓਏ, ਤੇਰਾ ਮਕਲਾਬਾ ਯਾਰ, ਵਿਆਹ ਤਾਂ ਤੂੰ ਗਾਹਾਂ ਜਾਨਾ ਕਿਸੇ ਰਿਸ਼ਤੇਦਾਰੀ ਚ, ਉਹ ਵੀ ਅਸੀਂ ਨਾਲ ਜਾਵਾਂਗੇ ਤੇਰੇ।
ਉਹ ਫਿਰ ਵਿਆਹ ਤਾਂ ਜਾਣਾ ਹੀ ਆ ਹੁਣ, ਵਿਆਹ ਵੇਲੇ ਦਾੜੀ ਦੂੜੀ ਵੀ ਮੁੱਛਾਂ ਵੀ ਸੈੱਟ ਕਰਾਉਣੀ ਆ।
ਇਹਦੀ
ਉਹ ਭਾਣਾ ਗਰਮੀ ਦੀ ਰੁੱਤ ਆ ਯਾਰ, ਕਿਹੜਾ ਵਿਆਹ ਉਥੇ ਗਰਮੀ ਮਾਰ ਦੇਣਗੇ ਯਾਰ। ਚੱਲ ਯਾਰ,
ਉਹ ਤੁਹਾਨੂੰ ਕੌਣ ਲੈ ਜਾਂਦਾ ਉਹ ਨਾਲ? ਇਕੱਲਾ ਮੈਂ ਜਾਊਂ।
ਉਹ ਜਾਵਾਂਗੇ ਤਾਂ ਭਕਾਈ ਦਾ ਸਾਡੀ ਪਰਸੋਂ ਦੀ ਕਰਾਉਂਦਾ ਤੁਰਿਆ ਫਿਰਦਾ, ਨਾਲ
ਹਾਂ
ਉਹ ਮੈਂ ਗੱਲ ਸੁਣ ਲਓ, ਮੈਂ ਨਹੀਂ ਲੈ ਜਾਂਦਾ ਤੁਹਾਨੂੰ, ਆਹ ਧੋਤੀਆਂ ਹੀ ਵਾਲੇ ਨੂੰ ਨਾਲ ਉੱਥੇ ਜਲੂਸ ਕੱਢੋਗੇ
ਜਾਵਾਂਗੇ ਅੜੀਆ।
ਓਏ
ਮੇਰਾ।
ਉਹ ਚਾਦਰੇ ਹੁੰਦੇ ਆ, ਪੰਜਾਬੀ ਸੱਭਿਆਚਾਰ ਆ
ਚਾਦਰੇ ਹੁੰਦੇ ਆ ਇਹ ਸਾਲਾ ਧੋਤੀਆਂ ਦਾ
ਚਾਂਦਰੇ ਦੇ ਹੁੰਦੇ ਤੇ ਆ।
ਇਹ।
ਮਰੀ ਜਾਣਾ। ਨਹੀਂ ਮੇਰੀ ਗੱਲ ਸੁਣ ਲੈ, ਹੁਣ ਨਾ ਖੜੀ ਕਿਤੇ, ਚੱਲ ਕੇ ਨਾ
ਆਹੋ,
ਇਹਨਾਂ ਨੂੰ ਤਾਂ ਮੈਂ ਦੱਸਦੀ ਆ ਪਤਾ।
ਉੱਥੇ ਖੜਾ
ਓਏ ਇੱਕ ਮਿੰਟ ਇੱਥੇ ਹੀ ਰੁਕ ਜਾ, ਸੁਣਦਾ ਨਹੀਂ ਤੈਨੂੰ?
ਹਾਂ, ਕੌਣ ਬੋਲਦੀ ਮਰੀ ਜਾਂਦਾ
ਤੂੰ ਕਿਉਂ ਸਕਦਾ?
ਇੱਥੇ ਹੀ ਖੜ ਜਾ।
ਹੈਂ?
ਚੱਲ ਆਪਾਂ ਨੂੰ ਕੀ ਬੁਲਾਉਂਦਾ ਇੱਥੇ ਬਾਜ਼ਾਰ।
ਨਾ ਤੁਹਾਨੂੰ ਮੇਰੀ ਗੱਲ ਸੁਣਦੀ ਨਹੀਂ ਹੈਗੀ?
ਉਹ ਯਾਰ ਮੈਂ ਹਜੇ ਪੱਗਾਂ ਵੀ ਲੈਣੀਆਂ।
ਹਾਂ ਕੀ ਹੋ ਗਿਆ?
ਮੇਰੀ ਗੱਲ ਸੁਣ, ਤੈਨੂੰ ਸੁਣਦਾ ਨਹੀਂ? ਮੈਂ ਆਵਾਜ਼ ਤੇ ਆਵਾਜ਼ ਮਾਰੀ ਜਾਂਦੀ ਹਾਂ ਤੇ ਤੁਸੀਂ ਚੁੱਪਚਾਪ ਅੱਗੇ ਲੰਘੀ ਜਾਂਦੇ ਹੋ। ਬੰਦੇ ਨੂੰ ਕੋਈ ਕੰਮ ਵੀ ਹੁੰਦਾ ਹੈ?
ਅਸੀਂ ਕਿਹੜਾ ਤੈਨੂੰ ਜਾਣਦੇ ਆ ਵੀ ਖੜੀਏ,
ਜਾਣਦੀ ਤਾਂ ਮੈਂ ਵੀ ਨਹੀਂ ਸੁਣੂ ਵੀ ਤੁਸੀਂ ਕੌਣ ਹੋ।
ਫਿਰ ਸਾਨੂੰ ਬਾਜਾਂ ਕਾਹਤੋਂ ਮਾਰਦੀਆਂ?
ਕਮਾਲ ਹੋ ਗਈ, ਇੱਕ ਪਾਸੇ ਤੁਸੀਂ ਚੋਰੀ ਕੀਤੀ ਹੈ, ਦੂਜੇ ਪਾਸੇ ਕਹਿੰਦੇ ਸਾਨੂੰ ਆਵਾਜ਼ਾਂ ਕਿਉਂ ਮਾਰਦੀਆਂ, ਮੇਰੀ ਚੁੰਨੀ ਕਿਉਂ ਚੱਕੀ ਆ?
ਚੋਰੀ? ਕਿਹੜੀ ਚੁੰਨੀ? ਲੈ ਚੁੰਨੀ, ਮੈਂ ਕੋਈ ਚੁੰਨੀ ਚੰਨੀ ਨਹੀਂ ਚੱਕੀ ਤੁਹਾਡੀ।
ਕਮਾਲ ਹੋ ਗਈ।
ਉਹ ਵਹਿਮ ਹੋ ਗਿਆ ਭਾਈ ਤੁਹਾਨੂੰ, ਇਹੋ ਜਿਹਾ ਅਸੀਂ ਕੁਝ ਨਹੀਂ ਕਰਦੇ।
ਮੇ ਦੇਖ ਮੈਨੂੰ ਕੋਈ ਵਹਿਮ ਨਹੀਂ ਹੋਇਆ, ਚੁੱਪਚਾਪ ਨਾ ਇਹ ਥੈਲੇ ਦੇ ਵਿੱਚੋਂ ਮੇਰੀ ਚੁੰਨੀ ਵਾਪਸ ਦੇ ਦੇ।
ਓਏ ਅਸੀਂ ਕੀ ਚੋਰ ਆ?
ਐਵੇਂ ਥੈਲਾ ਤੈਨੂੰ ਦਿਖਾਉ ਨਾ ਅਸੀਂ ਚੱਕੀ ਆ ਸਾਡੀਆਂ ਤਾਂ ਇਹਦੇ ਵਿੱਚ ਪੱਗਾਂ ਤੇ ਟੀ-ਸ਼ਰਟਾਂ।
ਚੱਲ ਕੋਈ ਗੱਲ ਨਹੀਂ, ਤੁਸੀਂ ਚੋਰ ਨਹੀਂ ਹੈਗੇ, ਤੁਸੀਂ ਸੱਚੇ ਹੋ। ਫਿਰ ਇੱਕ ਵਾਰ ਚੈਕਿੰਗ ਕਰਵਾ ਦਿਓ ਮੈਨੂੰ।
ਅਸੀਂ ਤੈਨੂੰ ਜਾਣਦੇ ਨਹੀਂ, ਤੈਨੂੰ ਕਿਉਂ ਚੈੱਕ ਕਰਾਈਏ?
ਉਹ ਸਾਡਾ ਸੌ ਤਰ੍ਹਾਂ ਦਾ ਸਮਾਨ ਹੁੰਦਾ ਸਾਡਾ, ਇਹ ਫਿਰ ਇਧਰ ਸਮਾਨ
ਹਾਂ,
ਮੇਰੀ ਗੱਲ ਸੁਣ, ਮੈਂ ਨਾ ਬਹੁਤ ਕੁਝ ਕਰ ਸਕਦੀ ਹਾਂ, ਮੈਂ ਸਿੱਧੇ ਮੂੰਹ ਨਾਲ ਕਹਿਣੀ ਆ, ਇੱਕ ਵਾਰ ਚੈਕਿੰਗ ਕਰਾ ਦਿਓ, ਮੇਰੀ ਚੁੰਨੀ ਇਹਦੇ ਵਿੱਚੋਂ ਹੀ ਨਿਕਲੂਗੀ।
ਦਿਖਾ ਉੱਤਰ।
ਓਏ ਮੇਰੇ ਕਰਾ ਦਿੰਦੇ ਚੈੱਕ ਯਾਰ।
ਅਸੀਂ ਨਹੀਂ ਕਰਾਉਂਦੇ। ਕਿਉਂ ਕਰਾ ਦਿੰਦੇ
ਹਾਂ ਕਰ।
ਐਵੇਂ ਯਾਰ ਤੂੰ
ਯਾਰ? ਬੇਇੱਜ਼ਤੀ ਆ, ਤੂੰ ਮੇਰੇ ਨਾਲ ਆਇਆ, ਬਾਈ ਨਾ ਆਇਆ, ਸਾਡੀ ਤਾਂ ਭਾਈ ਉੱਥੋਂ ਤੱਕ ਪਹੁੰਚ ਆ।
ਉਹ ਯਾਰ ਉਹ ਅਸੀਂ ਦੇਖ ਜੋ ਹੈ ਹੀ ਨਹੀਂ ਆਪਣੇ ਕੋਲੇ, ਆਪਣੇ ਆਪ ਦੇ ਕੱਪੜੇ ਆ।
ਅੱਛਾ, ਜੇ ਸੋਡੀ ਉੱਤੋਂ ਤੱਕ ਪਹੁੰਚਿਆ, ਮੈਨੂੰ ਉੱਤੋਂ ਦੀ ਉੱਪਰ ਤੱਕ ਪਹੁੰਚਾ, ਬਹੁਤ ਦੂਰ ਦੂਰ ਤੱਕ ਪਹੁੰਚਿਆ। ਮੈਨੂੰ ਐਰ ਗੈਰ ਨਾ ਸਮਝੋ, ਚੁੱਪਚਾਪ ਮੈਨੂੰ ਥੈਲਾ ਚੈੱਕ ਕਰਵਾ, ਕੱਢ ਇਹਦੇ ਚੋਂ
ਅਸੀਂ ਨਹੀਂ ਦਿਖਾਉਂਦੇ ਫਿਰ, ਹੁਣ ਤਾਂ
ਐ ਕਿਵੇਂ ਯਾਰ, ਐ ਨਹੀਂ
ਕੱਪੜੇ।
ਅੜੀ ਹੋ ਗਈ, ਅਸੀਂ ਨਹੀਂ ਦਿਖਾਉਂਦੇ ਹੁਣ, ਇਹ ਤਾਂ ਅੜੀ ਹੋ ਗਈ।
ਕਰਨਾ ਯਾਰ।
ਡਰਨਾ ਤੂੰ ਮੇਰੇ ਹੁੰਦੇ।
ਚੱਲ ਫਿਰ ਨਹੀਂ ਦਿਖਾਉਂਦੇ
ਅੱਛਾ
ਹਾਂ,
ਯਾਰ।
ਫੜਾ ਇੱਧਰ, ਦਿਖਾਉਂਦਾ ਤਾਂ ਤੂੰ ਕਿਵੇਂ ਨਹੀਂ।
ਲੈ,
ਲੈ ਆ ਓਏ,
ਉਹ ਤੂੰ ਕਮਾਲ ਕਰੀ ਜਾਨੀ ਆ।
ਉਹ ਸਾਡੇ ਨਾਲ ਤੂੰ ਬੋਲਦਾ ਨਹੀਂ ਯਾਰ, ਬੰਦਾ ਠੀਕ ਆ ਤੂੰ।
ਸਹੀ ਗੱਲ ਹੈ, ਚੁੰਨੀ ਤਾਂ ਮੇਰੀ ਇਹ ਚ ਹੈ ਨਹੀਂ।
ਕਿੱਥੇ ਆ ਚੁੰਨੀ ਇੱਥੇ?
ਦੇਖ ਲਈ ਚੁੰਨੀ ਹੁਣ ਹੈਗੀ ਆ
ਨਹੀਂ ਹੈਗੀ ਚੁੰਨੀ। ਚਲੋ ਕੋਈ ਗੱਲ ਨਹੀਂ, ਬੰਦੇ ਤੋਂ ਗਲਤੀ ਵੀ ਹੋ ਜਾਂਦੀ ਆ, ਨਹੀਂ ਭੁਲੇਖਾ ਲੱਗ ਗਿਆ ਹੋਣਾ।
ਗਲਤੀ
ਉਹ ਭੁਲੇਖਾ ਲੱਗ ਗਿਆ ਇੱਥੇ ਖਲਾਰੇ ਪਾਤੇ ਸਾਡੇ।
ਗਲ
ਨਾ?
ਉੱਚੀ ਆਵਾਜ਼ 'ਚ ਨਾ ਮੇਰੇ ਨਾਲ ਗੱਲ ਨਾ ਕਰੋ।
ਲੈ ਉਹ ਤੂੰ ਆਪ ਉੱਚੀ ਬੋਲੀ।
ਗਲਤੀ ਗੁਲਤੀ ਵਾਲੀ ਗੱਲ ਨਹੀਂ, ਸਾਡਾ ਸਮਾਨ ਜਾ ਕੇ ਇੱਥੇ ਫਿਰ ਅੱਜ ਨਹੀਂ ਕਤਲ ਹੋ
ਉਂਗਲ ਨੀਚੇ, ਉਂਗਲ ਨੀਚੇ।
ਸਾਡੇ ਸਮਾਨ
ਅੱਛਾ,
ਜਾਣਗੇ।
ਉਵੇਂ ਉਵੇਂ ਪਾ ਕੇ ਦੇ
ਹਾਂ
ਸੋਡਾ ਸਮਾਨ ਚੱਕਾਂ?
ਹਾਂ,
ਸੋਡਾ ਸਮਾਨ ਤਾਂ ਦੇਖ ਮੈਂ ਚੱਕ ਨਹੀਂ ਸਕਦੀ। ਅਮ, ਤੁਸੀਂ ਮੇਥੋਂ ਆਹ ਪੰਜ ਸੌ ਦਾ ਨੋਟ ਲੈ ਸਕਦੇ।
ਅਸੀਂ ਨਹੀਂ ਲੈਂਦੇ ਲੁੰਦੇ ਪੈਸੇ।
ਪੈਸੇ। ਅਸੀਂ ਪੈਸੇ ਲੈਂਦੇ ਫਿਰਦੇ, ਸਾਡਾ ਸਮਾਨ ਪਾ ਕੇ ਦੇ ਉਵੇਂ।
ਹਾਂ, ਅਸੀਂ ਨਹੀਂ ਲੈਂਦੇ।
ਉਹ ਲੈ ਲੈਣਾ ਸਾਡੇ ਵਾਲਾ ਭੁੱਕੀ ਦੀ ਉਹ ਲੈ ਲਾਂਗੇ
ਕਮਾਲ ਹੋ ਗਈ।
ਉਹ ਮੇਰਾ ਹਾਂ ਤੈਨੂੰ ਖਾਏ ਜਾਂ
ਆਪਾਂ।
ਆਹੋ, ਜੋ ਵੀ ਤੁਸੀਂ ਕੁਝ ਖਾਂਦੇ ਹੋ ਨਾ
ਭੁੱਕੀ।
ਉਹ ਕੋਈ ਨਹੀਂ,
ਆਪਦਾ ਖਾ ਸਕਦੇ ਹੋ। ਆ ਲੈ ਪੰਜ ਸੌ ਤੂੰ ਵੀ ਲੈ ਲਾ।
ਮੈਂ ਨਹੀਂ ਲੈਂਦਾ, ਮੇਰੇ ਤਾਂ ਆਕੜ ਆ।
ਉਹ ਮੈਨੂੰ ਦੇ ਦੇ ਵੀ, ਮੈਂ ਥੈਲੀ ਭੁੱਕੀ ਦੀ ਹੋਰ ਲੈ ਲੂੰਗਾ ਦੋ।
ਉਹ ਬੇਇੱਜ਼ਤੀ ਨਾ ਕਰਾ,
ਚਲੋ ਮੇਰੀ ਗੱਲ ਸੁਣੋ, ਇੱਕ ਪੰਜ ਸੌ ਤੁਹਾਨੂੰ ਹੋਰ ਦੇ ਦਿੰਨੀ ਆ, ਦੋਵਾਂ ਚੋਂ ਜਿੰਨੇ ਮਰਜ਼ੀ ਰੱਖ ਲਓ। ਆ ਲਓ।
ਲੈ ਕੁੜੀ ਖੁੱਲੇ ਦਿਲ ਦੀ ਐ ਇਹਦਾ ਕਰ।
ਅਸੀਂ ਨਹੀਂ ਲੈਂਦੇ ਯਾਰ, ਸਾਡੀ ਤਾਂ
ਪੈਸਾ ਬਹੁਤ ਹੈ ਮੇਰੇ ਕੋਲ, ਬਹੁਤ ਪੈਸਾ, ਬਹੁਤ ਹੀ ਜ਼ਿਆਦਾ। ਇਹ ਤਾਂ ਬਸ
ਤੇਰੇ ਕੋਲ
ਸਾਡੇ ਸਾਡੇ ਕੋਲੇ ਇਸੇ ਚੀਜ਼ ਦੀ ਘਾਟ ਹੈ।
ਇੰਨਾ ਕੁ ਤਾਂ ਨਾ ਮੈਂ ਬਸ ਆਪਦੀ ਮੁੱਠੀ 'ਚ ਰੱਖਦੀ ਆ, ਬਾਕੀ ਕੋਈ ਨਾ ਚੱਕ ਲਓ, ਚੱਕ ਲਓ, ਲਓ।
ਕੋਈ ਨਹੀਂ ਕੋਈ ਹਾਂ ਕੋਈ ਗੱਲ ਨੀ, ਕੋਈ
ਆ ਨਾ ਤੇਰੀ ਆਕੜ ਤੈਨੂੰ ਕਿਤੇ ਲੈ ਕੇ ਬਹਿ ਜੂ।
ਹੋਰ ਚਾਹੀਦੇ ਆ?
ਇਹ ਤਾਂ ਕਮਲਾ ਜਾਂ ਉਹੀ ਫੜੀ ਜਾਂਦਾ। ਅਸੀਂ ਕੋਈ ਹਾਂ ਬਕਵਾਸ ਨਾ ਕਰ।
ਮੇਰੇ ਵੱਲ ਨਾ ਜ਼ਿਆਦਾ ਬਕਵਾਸ ਨਾ ਕਰ। ਚੱਕ ਲਓ ਆਪਦਾ ਸਮਾਨ, ਮੈਂ ਤੁਹਾਡੀ ਕੋਈ ਨੌਕਰ ਨਹੀਂ ਹੈਗੀ। ਹੂੰ।
ਉਹ ਤੂੰ ਚੱਕ ਲਾ।
ਕਮਾਲ ਹੈ ਯਾਰ, ਆਹ ਕੀ ਜਲੂਸ ਜਿਹਾ ਕੱਢਤਾ ਇਹਨੇ ਯਾਰ।
ਬਾਲਾ ਉਹ ਤੂੰ ਸਾਡੇ ਨਾਲ ਬੇਇੱਜ਼ਤੀ ਕਰਾਈ ਜਾਂਦਾ ਓਏ।
ਤੂੰ ਸਾਲੇ ਉਹਨੇ ਓਏ ਚੱਕੀ ਨਾ, ਉਹ ਵੀ ਚੱਕ ਲਾ ਹੁਣ, ਉਹ ਪਿਆ ਇੱਕ ਪੰਜ ਸੌ ਦਾ ਨੋਟ।
ਹੈਂ ਭਾਈ ਆਮਲੀਆ ਤੈਨੂੰ ਤੈਨੂੰ ਲਿਆਉਂਦੇ ਨਹੀਂ।
ਮਾਇਆ ਕਿਤੇ ਐ ਮਿਲ ਜਾਂਦੀ ਆ, ਉਹੀ ਗੱਲਾਂ ਯਾਰ ਤੇਰੀਆਂ।
ਮਾਇਆ ਮਿਲ ਜਾਂਦੀ ਆ।
ਆਕੜ ਨਹੀਂ ਦੇਖੀ ਤੂੰ ਉਹਦੀ?
ਓਏ
ਹੈਂ,
ਆ ਚੱਕ ਹੁਣ ਸਮਾਨ ਯਾਰ।
ਆਕੜ ਯਾਰ, ਹੁਣ ਉਹਨੂੰ ਕੀ ਪਤਾ ਕਿਹਨੇ ਭੈਣਾਂ ਉਂਗਲਾਂ ਲਾ ਕੇ ਭੇਜਤਾ, ਉਹਦਾ ਭਿੰਡਾਂ ਜਿਵੇਂ ਲੜਾ ਕੇ ਆਈ ਹੁੰਦੀ ਐ
ਮੇਰੇ
ਉਹ ਤੂੰ ਇਹਨੂੰ ਨਹੀਂ ਲੈ ਕੇ ਆਣਾ ਉਹ ਵਿਆਹ
ਪੈਂਦੀ ਸੀ।
ਆ ਮੇਰੇ ਸਾਲੇ ਮੇਰੀਆਂ ਨਵੀਆਂ ਸ਼ਰਟਾਂ ਦੀ ਰੇਤਾ ਲਵਾਤਾ ਪਹਿਲੀ।
ਜਲੂਸ ਕਢਾਤਾ ਭੈਣ ਦੇ। ਆ ਨਵੀਆਂ ਸ਼ਰਟਾਂ ਤੇ ਆ ਜਿਹੜੀ ਬੇਇੱਜ਼ਤੀ ਹੋਈ ਆ।
ਓਏ ਐਂ ਕਰਦੇ ਹੁੰਦੇ ਯਾਰ, ਤੂੰ ਤਾਂ ਜਲੂਸ ਕੱਢਤਾ ਰੌਲਾ ਪਾ ਕੇ। ਓਏ ਉਹਨੂੰ ਗਲਤ ਫਹਿਮੀ ਹੋ ਗਈ ਸੀ, ਲੈ ਤਲਾਸੀ ਲੈ ਕੇ ਉਹਦੀ ਗਲਤ ਫਹਿਮੀ ਦੂਰ ਹੋ ਗਈ ਯਾਰ।
ਓਏ ਐਂ ਨਹੀਂ ਹੁੰਦਾ ਕੋਈ ਸਾਲੀ ਇੱਜ਼ਤ ਨਾ ਦੀ ਕਿਵੇਂ ਭਾਜ ਭਾਜ ਪੈਂਦੀ ਸੀ ਤੈਨੂੰ। ਮੈਥੋਂ ਨਹੀਂ ਰਹਿੰਦਾ ਮੇਰੇ ਕੋਈ ਯਾਰ ਦੋਸਤ ਨੂੰ ਐ ਹੋਵੇ।
ਉਹ ਚੱਲ ਕੁਛ ਨਹੀਂ ਹੋਇਆ, ਆਪਾਂ ਨੂੰ ਤਾਂ ਦੋ ਹਜ਼ਾਰ ਰੁਪਏ ਹੀ ਬਣਿਆ, ਫੇਰ ਕੀ ਹੋ ਗਿਆ।
ਇਹ ਕੰਜਰ ਦੇ ਅਮਲੀ ਨੇ ਜਮਾ ਬੇਇੱਜ਼ਤੀ ਕਰਾਤੀ।
ਕਾਰ ਤੋਂ
ਪੈਸੇ ਫੜੀ ਗਿਆ ਤੂੰ ਯਾਰ, ਤੂੰ ਕਮਾਲ ਕਰਤੀ ਜਮਾ।
ਉਹ ਮਾਇਆ ਯਾਰ ਹੁਣ ਘਰੇ ਆਈ ਕਿਵੇਂ ਮੋੜਦੀ, ਉਹੀ ਗੱਲ ਯਾਰ। ਪੈ ਜੋ ਲਿਆਂਦੀ ਨਾ ਭੁੱਕੀ, ਐ ਦੇਖੀ ਐ ਜਮਾ ਐ ਨਜ਼ਾਰੇ ਵੱਜ ਜਾਣੇ ਆ।
ਓਏ ਹੰਕਾਰ ਤੋੜ ਤੋ, ਹੰਕਾਰ ਤੋੜਤਾ ਤੂੰ ਮੇਰਾ ਯਾਰਾ। ਨਹੀਂ ਮੈਂ ਥੱਲੇ ਲਾ ਕੇ ਮਾਫੀ ਮੰਗਾਉਂਦਾ ਤੂੰ।
ਉਹ ਹਾਂ ਓਏ, ਮੈਨੂੰ ਐ ਲੈ ਵੱਡੇ ਘਰ ਦੀ ਕੁੜੀ ਲੱਗਦੀ ਕੁੜੀ ਜਿਹੜੀ ਐਂ ਪੈਸੇ ਬਣਦੀ ਵੀ ਹੰਕਾਰ ਬੋਲਦਾ
ਲੈ ਉਹਦਾ ਐ ਐ ਐ ਅੜਾਉਂਦੀ ਫਿਰਦੀ ਉਹਦਾ ਪੈਸੇ, ਉਹ ਕਹਿੰਦੀ ਚੱਕੋ।
ਹੰਕਾਰ ਬੋਲਦਾ। ਓਏ ਹਟ ਜੂਗੀ ਜੇ ਹੁਣ ਮਿਲ ਗਈ ਨਾ, ਗਲ ਵੱਢ ਕੇ ਸੱਥ 'ਚ ਰੱਖੂ, ਤੁਸੀਂ ਜਾਣਦੇ ਹੋ ਮੈਨੂੰ ਨੇ।
ਪੈਸੇ ਦਾ ਹੰਕਾਰ ਸੀ।
ਓਏ
ਲੈ ਵੱਡਾ ਬੈਲੀ ਇਹ।
ਓ ਪਹਿਲੀ ਨਹੀਂ, ਤੂੰ ਮੈਨੂੰ ਜਾਣਦਾ।
ਓਏ ਮੈਨੂੰ ਐ ਲੱਗਦਾ,
ਭੈਣ ਦਾ ਤੂੰ ਜਨਾਨੀਆਂ ਤੇ ਰੋਹ ਮਾਰੀ ਜਾਣਾ, ਜੇ ਤੈਨੂੰ ਕੋਈ ਬਰਾਬਰ ਦਾ ਟੱਕਰ ਜੇ ਫਿਰ ਤੂੰ ਭੱਜ ਜਾਣਾ।
ਹਾਂ ਉਹ ਮੈਨੂੰ ਐ ਲੱਗਦਾ ਯਾਰ ਆਪਣਾ ਵਿਆਹ ਜਾਂ ਇੱਥੇ ਹੀ ਖਰਾਬ ਕਰ ਦੂ, ਇਹ ਨਹੀਂ ਪਤਾ ਕਿਤੇ।
ਆਹ ਐਵੇਂ ਬਾਚਾ ਨਾ ਮੈਂ। ਨਹੀਂ ਮੇਰੀ ਗੱਲ ਸੁਣ ਲੈ, ਇਹਨੂੰ ਨਹੀਂ ਲੈ ਕੇ ਆਂਦੇ, ਮੈਂ ਆਪਾਂ ਦੋਨੇ ਚੱਲਾਂਗੇ।
ਚੱਲ ਮੈਂ ਦੇਖੂ ਉਹਦਾ ਯਾਰ ਜਿਹਨੂੰ ਲੈ ਜਾਣਾਗਾ। ਇੱਧਰ ਹੋ ਜਾ, ਮੋਟਰਸਾਈਕਲ ਤੇ ਨਾ ਵੱਜੇ।
ਹਾਂ ਲੰਘ ਜਾਣ ਦੇ ਤਾਂ।
ਮੇਰੀ ਗੱਲ ਸੁਣ, ਤੂੰ ਆਪਣਾ ਮੋਟਰਸਾਈਕਲ ਲੈ ਕੇ ਆ ਸੀ, ਉਹ ਦੁਕਾਨ ਤੋਂ ਸਮਾਨ ਲੈ ਲਈਏ।
ਹਾਂ ਠੀਕ ਆ।
ਲੈ ਗਿਆ ਕਰ ਬੰਬੂ
ਚੰਗਾ
ਹਾਂ ਫਿਰ ਆ ਦੇਖ, ਜੇ ਮੈਨੂੰ ਨਾ ਲੈ ਕੇ ਆਏਗਾ ਤੁਹਾਡਾ ਮੋਟਰਸਾਈਕਲ ਚਲਾਊ ਕੌਣ ਮੇਰੇ ਸਾਥ?
ਕਾਟ, ਬੰਬੂ ਕਾਟ।
ਤੂੰ ਹੀ ਚਲਾਇਆ, ਤੈਨੂੰ ਲੈ ਕੇ ਜਾਵਾਂਗੇ।
ਹਾਂ ਮੈਂ ਲਿਆਉਣਾ, ਇੱਥੇ ਆਉਂਗਾ।
ਹਾਂ
ਚੰਗਾ ਚੰਗਾ, ਆ ਜਾ ਆ ਜਾ ਓਏ।
ਹਾਂ
ਹਾਂ ਓਏ ਇੱਕ ਬਾਈ ਮੇਰੀ ਗੱਲ ਸੁਣ ਲੈ, ਆ ਤੂੰ ਇਹਨੂੰ ਨਾ ਵਿਆਹ ਬੂ ਲੈ ਜੀ, ਵਿਆਹ ਤੂੰ ਮੈਨੂੰ ਲੈ ਕੇ ਜਾਣਾ।
ਹਾਂ ਵਿਆਹ ਤਾਂ ਗੱਲ ਸੁਣ ਲਾ, ਮੈਂ ਤੈਨੂੰ ਲੈ ਜਾਊਂਗਾ, ਪਰ ਮੇਰੀ ਇੱਕ ਸ਼ਰਤ ਆ।
ਹਾਂ ਲੈ ਸ਼ਰਤ ਕਿਹੜੀ ਹੈ ਦੱਸ ਦੇ।
ਵਿਆਹ ਤਾਂ ਤੈਨੂੰ ਮੈਂ ਪੱਕਾ ਲੈ ਜਾਊਂ, ਉਹਨੂੰ ਲੈ ਜਾਂਦਾ ਮੈਂ, ਸ਼ਰਤ ਇਹ ਹੈ ਮੇਰੀ, ਪਰ ਮੈਂ ਤੇਰੇ ਕੋਟ ਪੈਂਟ ਪਾ ਕੇ ਲੈ ਜਾਊਂਗਾ।
ਹਾਂ ਐ ਨਾ ਇੰਨੀ ਗਰਮੀ ਚ ਕੋਟ ਪੈਂਟ ਨਾ ਬਈ, ਇਹ ਤਾਂ ਸ਼ਰਤ ਤੇਰੀ ਬੜੀ ਕਸੂਤੀ ਆ, ਉਹੀ ਮਾਰ ਦੇਗਾ ਮੈਨੂੰ ਤਾਂ ਤੂੰ।
ਫਿਰ ਦੇਖ ਲੈ, ਜੇ ਜਾਣਾ ਫਿਰ ਕੋਟ ਪੈਂਟ ਪਾਉਣਾ ਪਊਗਾ।
ਉਹ ਨਹੀਂ ਸਾਡੇ ਨਾਲ ਐ ਨਹੀਂ ਕਰਦੇ ਹੁੰਦੇ, ਮੈਂ ਗੂੜੇ ਗੂੜੇ ਕੱਪੜੇ ਜੇ ਪਾ ਕੇ ਲੈ ਜੂ ਆਇਆ ਯਾਰ, ਮਰਨਾ ਮੈਂ।
ਉਹ ਭੈਣ ਨੇ ਕੋਟ ਪੈਂਟ ਪਾਏਗਾ ਜੇ ਉੱਥੇ ਫੇਰ ਹੀ ਕੋਈ ਕੁੜੀ ਕਾੜੀ ਪਸੰਦ ਕਰੂ ਤੈਨੂੰ।
ਅੱਛਾ
ਹਾਂ ਮੇਰੇ ਅਸਲ ਹੁਣ ਧੋਤੀ 'ਚ ਤੈਨੂੰ ਕੌਣ ਪਸੰਦ ਕਰੂਗਾ?
ਚੱਲ ਫੇਰ ਤੇਰੀ ਗੱਲ ਪੱਕੀ ਹੈ, ਫੇਰ ਆਪਾਂ ਪਾ ਜਾਂਗੇ, ਕੋਈ ਗੱਲ ਨਹੀਂ।
ਹਾਂ ਮੇਰੇ ਕੋਲ ਹੀ ਪਿਆ, ਚਾਹੇ ਉਹੀ ਪਾ ਦੇ।
ਪੁਰਾਣਾ
ਹਾਂ ਤੈਨੂੰ ਕਿਹੜਾ ਪੈਸੇ ਲਾਉਣ ਦੀ ਲੋੜ ਹੈਗੀ ਹੈਂ?
ਬਾ ਫੇਰ ਠੀਕ ਹੈ, ਫੇਰ ਠੀਕ ਹੈ। ਹਾਂ ਤੇ ਇਹਨੂੰ ਨਹੀਂ ਲਿਆਂਦੇ ਆਪਾਂ, ਕੋਈ ਗੱਪ ਸ਼ੜੱਪ ਮਾਰ ਦਿਆਂਗੇ।
ਠੀਕ ਆ ਕੋਈ ਨੀ, ਬਸ ਫਿਰ ਤੇਰੇ ਨਾਲ ਜਵਾਨ ਹੋ ਗਈ, ਫਿਰ ਇਹਨੂੰ ਲੈ ਜਾਂਦੇ ਨਹੀਂ ਆਪਾਂ।
ਹਾਂ ਵਾਹ ਠੀਕ।
ਆ ਜਾ ਉਹ ਮੋਟਰਸਾਈਕਲ ਲੈ ਕੇ ਕੰਜਰ ਦਾ ਪਤਾ ਨਹੀਂ ਕਿੱਧਰ ਭੱਗ ਗਿਆ ਯਾਰ।
ਹੋਰ ਯਾਰ ਮੈਨੂੰ ਤਾਂ ਲੱਗਦਾ ਢਾਣੀ ਵਾਲੀ ਬੇਲੀ ਤੇ ਜਾਣਾ ਪਊ ਆਪਾਂ ਨੂੰ।
ਓਏ ਆ ਉਹਦਾ, ਓਏ ਕਿੱਧਰ ਗਿਆ ਸੀ ਓਏ? ਅਸੀਂ ਕਦੋਂ ਦੇ ਡਿੱਕੀ ਜਾਂਦੇ ਆ ਤੈਨੂੰ।
ਉਹ ਮੈਂ ਸਾਰੇ ਭਾਲ ਲਿਆ ਯਾਰ ਤੁਹਾਨੂੰ। ਓਏ ਮੈਂ ਤਾਂ ਨਾ ਮਾੜਾ ਜਿਹਾ ਬਲੱਡ ਮੇਰਾ ਬਾਹਲਾ ਵੱਧ ਗਿਆ, ਪੁਰਾਣਾ ਲਿਆਜੀ ਮਿਲ ਗਿਆ।
ਹਾਂ
ਉਹ ਕਹਿੰਦਾ ਭਾਲ, ਮੈਂ ਤਾਂ ਕੁੜੀ ਜੀ ਭਾਲਦਾ ਸੀ, ਮੈਨੂੰ ਥਿਆਈ ਨਹੀਂ, ਮੈਂ ਵੱਢਣੀ ਸੀ ਅੱਜ।
ਉਹ ਗੁਰੂਆ ਅਸੀਂ ਯਾਰ ਇੱਥੇ ਮੁੜਕੋ ਮੁੜਕੀ ਹੋ ਗਏ ਯਾਰ।
ਉਹ ਤੂੰ ਤਾਂ ਜਗਸੀ ਅੱਜ ਬੋਲ ਹੀ ਨਾ ਮਿਲਿਆ, ਮੇਰਾ ਤਾਂ ਕਾਲਜਾ ਮੱਚਿਆ ਪਿਆ ਜਦੋਂ ਦੇ ਨੇ ਪੈਸੇ ਫੜੇ ਨੇ।
ਉਹ ਚੱਲ ਛੱਡ ਪਰਾਂ ਯਾਰ, ਚੱਲ ਚੱਲੀਏ, ਬੈਠ ਓਏ।
ਕਿੱਥੇ?
ਉਹ ਚੱਲਦੇ ਆ ਹੁਣ ਪਿੰਡ,
ਉਹ ਪਿੰਡ ਚੱਲੀਏ ਹੁਣ।
ਮੈਂ ਤਾਂ ਭਾਲੂ ਹਜੇ ਉਹਨੂੰ।
ਹੋਰ ਕਿੱਥੇ?
ਉਹ ਯਾਰ ਐਡੀ ਵੱਡੀ ਮੰਡੀ 'ਚ ਉਹਨੂੰ ਕਿੱਥੋਂ ਭਾਲ ਲੇਗਾ ਯਾਰ ਤੂੰ?
ਕੋਈ ਨਾ ਉੱਥੇ ਆ ਜੂ ਇੱਥੇ ਯਾਰ। ਇਹ ਯਾਰ
ਖੜ ਜਾ, ਮੈਂ ਮੋੜ ਲੈਣ ਦੇ, ਮੋੜ ਲੈਣ ਦੇ। ਇਹ ਆ ਟੱਪਾ ਜਾ
ਕਿਵੇਂ ਮੁੜੇਗਾ
ਆਹ ਟੱਪ ਆਇਆ ਓਏ, ਆਹ ਟੱਪ ਆਇਆ ਕਿੱਥੋਂ ਤੋੜੀ ਫਿਰਦਾ?
ਹੈ, ਇਹ ਤਾਂ ਪਹਿਲਾਂ
ਆਹ ਓਏ?
ਨਾਲੇ ਆਹ ਤੋੜਦਾ ਓਏ।
ਦਾ।
ਉਹ ਮੈਂ ਕੰਜਰ ਤੇ ਮੈਂ ਮੋਟਰਸਾਈਕਲ ਤੁਹਾਨੂੰ ਮੰਗ ਕੇ ਦਿੱਤਾ ਸੀ ਓਏ, ਤੂੰ ਆਹ ਕਿੱਥੋਂ ਤੋੜ ਲਿਆ ਹੁਣ?
ਓਏ ਓਏ ਇਹ ਤਾਂ ਪਹਿਲਾਂ ਦਾ ਯਾਰ।
ਪਹਿਲਾਂ ਤਾਂ ਕਿਉਂ ਤੜਕੇ ਦਾ ਚੰਗਾ ਭਲਾ ਜਦੋਂ ਆਏ ਆ।
ਉਹ ਨਹੀਂ ਨਹੀਂ, ਇਹ ਤਾਂ ਲੈ
ਐ ਫੈਵੀਕੋਲ ਐ ਥੁੱਕ ਤੇਰਾ ਵੀ ਜੋੜ ਦੇਗਾ ਤੂੰ ਇਹਨੂੰ।
ਉਹ ਚੱਲ ਬਾਈ ਯਾਰ, ਮੈਨੂੰ ਤਾਂ ਭੁੱਖ ਜੀ ਲੱਗੀ ਪਈ ਆ। ਨਹੀਂ ਐ ਨਹੀਂ ਪਤਾ ਇੱਥੋਂ ਕੋਈ ਖਾਣਾ ਖੂਣਾ ਪੈ ਜੇ ਆਪਾਂ ਨੂੰ।
ਓਏ ਤੁਹਾਨੂੰ ਮੈਂ ਖਵਾਉਂਗਾ, ਆ ਤਾਂ ਪਹਿਲਾਂ ਦਾ ਯਾਰ।
ਉਹ ਯਾਰ ਮੈਂ ਤਾਂ ਨਵਾਂ ਪਵਾ ਕੇ ਦੇ ਦੂੰਗਾ, ਮੇਰਾ ਲਹੂ ਨਾ ਪੀਓ, ਇਹਨੂੰ ਮੋੜ ਲੈ, ਚੱਲ ਪਿੰਡ ਚੱਲੀਏ, ਉੱਥੇ ਰਾਹ 'ਚ ਜਾਂਦੇ ਨਵਾਂ ਪਵਾ ਲਾਂਗੇ।
ਖੜ ਜਾ ਫਿਰ ਮੈਂ। ਚੰਗਾ ਚੱਲ, ਏ ਖੜ ਜਾ, ਚਾਦਰਾ ਉੱਚਾ ਇਹ।
ਉਹ ਇਹਨੂੰ ਚੈਨ 'ਚ ਨਾ ਫਸਾ ਲਈ ਚਾਦਰੇ ਨੂੰ,
ਓਏ ਇਹਦੇ ਨਹੀਂ ਹੁੰਦੀ ਚੈਨ, ਉਹ ਸਾਈਕਲ ਦੇ ਹੁੰਦੀ ਆ।
ਹੋਰ ਇਹਦੇ ਕੀ ਬੈਲਟਾਂ ਚੜਦੀਆਂ।
ਲੈ ਇਹ ਤਾਂ ਇੰਜਨ ਖਿੱਚਦਾ ਯਾਰ।
ਉਹ ਭੈਣ ਦਾ ਕਿੱਥੋਂ ਯਾਰ ਮੋਟਰਸਾਈਕਲ ਮੰਗ ਕੇ ਦੇ ਤੈਨੂੰ, ਲੈ ਇਹਦੇ ਕਹਿੰਦਾ ਚੈਨ ਹੀ ਨਹੀਂ ਹੁੰਦੀ, ਹੋਰ ਦੱਸੇ ਕਾਤੇ ਚੱਲਦਾ।
ਉਹ ਪਤਾ ਨਹੀਂ ਇਹਨੂੰ,
ਓਏ ਇਹਦੇ ਇੰਜਨ ਹੁੰਦਾ ਯਾਰ, ਚੈਨ ਵਾਲੀ ਤੇ ਗੱਲ ਹੀ ਨਹੀਂ ਹੁੰਦੀ।
ਉਹ ਲੁਕੀ ਹੋਈ ਹੁੰਦੀ ਐ, ਹੁੰਦੀ ਐ ਚੈਨ।
ਉਹ ਬਾਬਾ ਜੀ ਦਾ ਤੇਲ ਵੀ ਨਹੀਂ
ਓਏ ਆਮਲੀਆ,
ਚੱਲ ਕੋਈ ਨਹੀਂ।
ਪੈਂਦਾ ਯਾਰ, ਆ ਜਾ।
ਤੈਨੂੰ ਕੀ ਪਤਾ ਤੈਨੂੰ?
ਉਹ ਲੈ ਯਾਰ, ਮੈਂ ਕੰਜਰਾ ਇੰਜੀਨੀਅਰ ਦਾ ਹੋ ਰਿਹਾ, ਗਮਾਂਡੀ ਰਿਹਾਗਾ, ਮੈਨੂੰ ਸਾਰੀ ਗੱਲ ਦਾ ਪਤਾ ਹੈਗਾ।
ਇਹ ਬੜਾ ਯਾਰ।
ਓਏ ਪਤਾ ਤਾਂ ਤੈਨੂੰ ਹੈਗਾ। ਮੇਰੀ ਗੱਲ ਸੁਣ, ਕੀ ਖਾਏਗਾ ਹੁਣ ਐ ਦੱਸ।
ਮੈਨੂੰ ਤਾਂ ਕੁਛ ਮਰਜ਼ੀ ਖਵਾ ਦੇ, ਢਿੱਡ 'ਚ ਨਾ ਚੂਹੇ ਐ ਐ ਤੜਫੀ ਜਾਂਦੇ ਨੇ।
ਉਹ ਯਾਰ ਜੇ ਬਈ
ਉਹ ਤਾਕਤ ਵਾਲੇ ਕੈਪਸੂਲ ਜੇ ਲਿਆਇਆ ਤੇ?
ਉਹ ਤਾਕਤ ਵਾਲੇ ਕੈਪਸੂਲ ਕਿਹੜੇ, ਉਹ ਤਾਂ ਨਸ਼ੇ ਪੱਤੇ ਵਾਲੇ ਹੁੰਦੇ ਨੇ, ਉਹ ਤਾਂ ਚੱਕਰ ਮੇਰੇ ਫੁੱਲ
ਉਹ ਭੈਣ ਦੇ ਮਾਮਿਓ ਹੌਲੀ ਬੋਲੋ, ਨਾਲ ਹੀ ਥਾਣਾ ਇੱਥੇ ਪੁਲਿਸ ਵਾਲੇ ਚੱਕ ਲੈਣਗੇ ਉਹਦੀ ਸਾਰੇ ਕੈਪਸੂਲਾਂ ਦੇ ਹੋ ਯਾਰ।
ਓਏ ਬਸ ਸਪੀਨਾ ਸਿੱਧੀ ਆ ਮੇਰੀ।
ਉਹ ਵੱਡਾ ਐਸ ਐਸ ਪੀ ਵਾਲਾ ਤੇ ਮੋੜ ਇਹਨੂੰ ਯਾਰ, ਚੱਲ ਪਿੰਡ ਚੱਲੀਏ।
ਖੜ ਜਾ ਖੜ ਜਾ ਖੜ ਜਾ, ਲੈ।
ਮੈਂ ਕਿੱਥੋਂ ਲਿਆਇਆ ਯਾਰ ਇਹਨਾਂ ਨੂੰ ਨਾਲ, ਹਜੇ ਕਹਿੰਦੇ ਆ ਕਿ ਵਿਆਹ ਲੈ ਜੀ ਮੈਨੂੰ, ਇਹਦਾ ਇਹੋ ਜਿਹਾ ਵਿਆਹ ਚ ਲੰਗਰ ਲਾਉਣੇ।
ਉਹ ਰੋੜ ਕੀ ਲੈ ਚੱਲਦਾ ਮੈਨੂੰ ਤਾਂ ਲੱਗਦਾ ਯਾਰ ਉਦੋਂ ਪਹਿਲਾਂ ਆਪਾਂ
ਉਹ ਭੈਣ ਦਾ ਚਾਬੀ ਤਾਂ ਲਾਈ ਨਹੀਂ ਓਏ,
ਉਹ ਭੈਣ।
ਚੁੱਪ ਲਾਉ
ਮਾਰ ਇਹਦੇ ਯਾਰ ਇੱਕ ਇੱਕਾਂ ਮਰੀ ਜਾਂਦਾ।
ਲੈ ਹੁਣ ਬਹਿ ਜਾ ਕੇ,
ਤੂੰ ਕਹਿੰਦਾ ਕਿ ਤੈਨੂੰ ਨਹੀਂ ਪਤਾ ਦੇ ਉਹਦੀ ਹੋ ਗਿਆ
ਬਹਿ ਜਾ, ਬਹਿ ਬਹਿ ਜਾ।
ਮੋੜ ਤਾਂ ਲੈ ਹੁਣ ਕੰਧ ਚ ਮਾਰੇਗਾ ਸਿੱਧਾ
ਮੋੜ ਤਾਂ ਲੈ ਸੰਭਾਲੇ ਨੂੰ।
ਆ ਬਹਿ ਜਾ ਮੇਰੇ ਬੰਬੂ ਘਾਟ ਤੇ ਨੀ ਲੈ ਕੇ ਜਾਊਂਗਾ।
ਯਾਰ।
ਬਹਿ ਗਏ ਜਾਂ ਚੱਲਾਂ?
ਗਾਹਾਂ ਉਹ ਇੱਧਰ ਚੱਲ।
ਏ ਏ ਏ।
ਮਾਰਦਾ ਇਹ ਮਾਰੂ ਹੌਲੀ।